ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜਲਾਲਾਬਾਦ, ਕੋਠੇ ਰਾਜਪੁਰਾ। ਜਦੋਂ ਜਲਾਲਾਬਾਦ ਤੋਂ ਆਪਾਂ ਭਿੰਡਰਾਂ ਨੂੰ ਜਾਈਦਾ, ਰਸਤੇ 'ਚ ਰਹਿ ਜਾਂਦੇ ਜੀ, ਬਾਈ ਦਾ ਛੋਟਾ ਜਿਹਾ ਪਿੰਡ ਹੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਇਸ ਘਰੋਂ ਮੇਰੀ ਪਹਿਲੀ ਵੀਡੀਓ ਹੈ ਜੀ। ਦੋ ਐਨੀਮਲ ਸੇਲ ਆ ਜੀ, ਇੱਕ ਗੱਭਣ ਆ, ਇੱਕ ਸੂਇਆ ਵਾ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸਤਵੀਰ ਸਿੰਘ ਹੈ ਜੀ, ਪਿੰਡ ਜਲਾਲਾਬਾਦ ਦੇ ਕੋਠੇ ਆ। ਜਦੋਂ ਆਪਾਂ ਭਿੰਡਰਾਂ ਨੂੰ ਜਾਂਦੇ ਆ ਤੇ ਜਲਾਲਾਬਾਦ ਤੋਂ 2 ਕਿਲੋਮੀਟਰ ਵਾਟ ਤੇ ਇਹ ਆਉਂਦੇ ਰਾਹ 'ਚ।
ਠੀਕ ਆ ਜੀ। ਠੀਕ ਆ ਬਾਈ। ਤੇ ਤਹਿਸੀਲ ਜ਼ਿਲ੍ਹਾ ਜੀ?
ਤੇ ਤਹਿਸੀਲ ਤੇ ਜ਼ਿਲ੍ਹਾ ਮੋਗਾ ਜੀ।
ਠੀਕ ਆ ਬਾਈ, ਵਪਾਰ ਦਾ ਕੰਮ ਹੀ ਆ ਜੀ।
ਹਾਂਜੀ ਹਾਂਜੀ।
ਠੀਕ ਆ ਬਾਈ, ਸੂਈ ਵੀ ਤੋਂ ਸ਼ੁਰੂ ਕਰ ਲਾਂਗੇ ਬਾਈ। ਸੂਆ ਕਿੰਨਵਾਂ ਜੀ ਇਹ?
ਇਹ ਪਹਿਲਾ ਸੂਆ ਵੱਛੀ ਸੂਈ ਆ ਜੀ।
ਦੰਦੋ ਜੀ?
ਇਹ ਦੰਦੋਂ ਚੌਕ ਦੇ ਦੰਦ ਬਰਾਬਰ ਕਰਦੀ ਹੈ।
ਚੌਕ ਦੇ ਦੰਦ ਜਾਣੀ ਚੱਕੇ ਵੇ ਆ।
ਤੇ ਹਾਂਜੀ।
ਠੀਕ ਆ ਬਾਈ।
ਤੇ ਇਹਨੂੰ 20 ਦਿਨ ਹੋ ਗਏ ਜੀ ਸੂਈ ਨੂੰ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਜੀ ਇਹਦਾ?
ਇਹ ਲੋਕਲ ਲਈ ਆ ਜੀ ਆਪਾਂ ਇੱਥੋਂ।
ਠੀਕ ਆ ਬਾਈ।
ਤੇ ਇਹਦਾ ਬੱਚਾ ਮਾਲਕਾਂ ਨੇ ਦਿੱਤਾ ਨਹੀਂ, ਵੱਛੀ ਸੀ ਇਹਦੀ ਮਤਲਬ ਕਿ ਮਗਰ।
ਵੱਛੀ ਸੀਗੀ ਮਗਰ।
ਤੇ ਉਹ ਜੇ ਕੋਈ ਬੰਦਾ ਮਤਲਬ ਕਿ ਆਪਣੇ ਨਾਲ ਸੌਦਾ ਫਾਈਨਲ ਹੋ ਜਾਊਗਾ, ਉਹਨੂੰ ਅਸੀਂ ਮਤਲਬ ਉਹਦਾ ਘਰ ਵੀ ਦੱਸ ਸਕਦੇ ਹਾਂ ਬਾਈ ਦਾ।
ਠੀਕ ਆ ਜੀ।
ਤੇ ਨਹੀਂ ਆਪਣੇ ਕੋਲ ਵੀਡੀਓ ਹੈਗੀ ਇਹਦੀ।
ਇਹਦੀ ਵੀਡੀਓ ਹੈਗੀ ਪ੍ਰੋਪਰ।
ਤੇ ਇਸ ਟਾਈਮ ਇਹਦੇ ਥੱਲੇ 20 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ ਆ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ।
ਤੇ ਥਣਾਂ ਦੀ ਓਕੇ ਕੋਈ ਭੂਰ ਛਿੱਟਾ ਬਾਈ?
ਹਾਂਜੀ, ਥਣਾਂ ਦੀ ਓਕੇ ਆ, ਕੋਈ ਭੂਰ ਛਿੱਟਾ ਨਹੀਂ। ਤੇ ਬਾਕੀ ਜਿਹੜੇ ਬਾਈ ਨਾਲ ਸੌਦਾ ਹੋਊਗਾ, ਆਪਦੀ ਤਸੱਲੀ ਕਰਕੇ ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਆ ਜੀ। ਠੀਕ ਆ ਬਾਈ, ਤੋਰ ਕੇ ਦਿਖਾ ਦੀ ਜੀ। ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ ਸੂਈ ਆ ਜੀ, ਮੂੰਹ ਤੋਂ ਚਾਰ ਦੰਦ ਆ। ਬਾਕੀ ਹਾਈਟ ਚੈੱਕ ਕਰ ਲਓ, ਕਿਉਂਕਿ ਕਈਆਂ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਬਾਈ, ਹਾਈਟ ਜ਼ਰੂਰ ਦੱਸਿਆ ਕਰੋ।
ਆਹ ਦੰਦ ਵੇਖ।
ਬਾਈ ਦੇ ਮੋਢੇ ਤੇ ਕਰਾਉਂਦੀ ਆ। ਬਾਈ ਦਾ ਕੱਦ 6 ਫੁੱਟ ਦੇ ਲਾਗੇ ਬਾਗੇ ਆ, ਜਾਣੀ 5.5 ਫੁੱਟ ਤੋਂ ਪਲੱਸ ਹੋਊਗੀ ਹਾਈਟ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਆ ਜਿਓ।
ਹਾਂਜੀ।
ਜਿਹੜਾ ਦੁੱਧ ਆ ਬਾਈ ਕਹਿੰਦਾ 20 ਤੋਂ ਬਾਹਰ ਆ, ਆਪਣੇ ਘਰੇ 20 ਕਿਲੋ ਦੀ ਗਾਰੰਟੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ 6 ਚੋ ਲਿਓ।
ਦੁੱਧ ਦੀ ਹਜੇ ਗੁੰਜਾਇਸ਼ ਰੱਖਦੀ ਆ, ਹੋਰ ਵੱਧ ਸਕਦੀ ਆ।
ਠੀਕ ਆ ਜੀ, ਉਹ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ।
ਹਾਂ।
ਥਣਾਂ ਦੇ ਸਾਈਜ਼ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਮਸ਼ੀਨੀ ਵੀ ਹੈ, ਜੇ ਕਿਸੇ ਵੀਰ ਨੇ ਮਸ਼ੀਨ ਬਾ ਕੋਈ ਨਹੀਂ ਵੀਰੇ ਡਰਦਾ ਥੋੜਾ ਜਿਹਾ ਮੋੜ ਲਿਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਕੋਈ ਨਹੀਂ ਬਾਈ, ਮੋੜ ਲਿਆ।
ਉਹਨੂੰ ਚੱਕ ਉਹ ਤਾਂ ਡਰਦੀ ਆ,
2:36 ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹੋਰ ਵੀ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ।
ਨਾਲ ਹੀ ਨਹੀਂ ਟੱਪਦੀ,
ਬਰੀਡ ਦੇ ਪੱਖ ਤੋਂ ਚੰਗੀ ਆ ਜੀ, ਚਾਰੇ ਥਣ ਗੈਪ ਤੇ ਸੋਹਣਾ ਫਿਟਿੰਗ ਵਾਲਾ ਠੋਸ ਹਵਾਨਾ ਬੰਨ੍ਹਦੇ ਬਾਈ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਚਾਰ ਟਾਈਮ ਚੋ ਲਿਓ, ਚਾਹੇ 6 ਟਾਈਮ ਚੋ ਲਿਓ, 20 ਤੋਂ ਪਲੱਸ ਦੁੱਧ ਹੋਊਗਾ ਜੀ। ਜਿਹੜਾ ਬੱਚਾ ਜੀ ਮਾਲਕਾਂ ਨੇ ਬਾਈ ਕਹਿੰਦਾ ਦਿੱਤਿਆ, ਮਾਲਕਾਂ ਨੇ ਬੱਚਾ ਰੱਖ ਲਿਆ, ਵੱਛੀ ਸੀਗੀ ਜੀ। ਤਸੱਲੀ ਬਾਈ ਕਹਿੰਦਾ ਉਹਦੀ ਕਰਾ ਦਾਂਗੇ ਆਪਾਂ, ਉਹ ਵੀਰ ਨਾਲ ਕਨੈਕਟ ਕਰਾ ਦਾਂਗੇ ਜਿਨ੍ਹਾਂ ਤੋਂ ਗਾਂ ਲੈ ਕੇ ਆਂਦੀ ਆ। ਸਹੀ 20 ਦਿਨਾਂ ਦੀ ਸੂਈ ਆ, ਇਹ ਬਾਈ ਦੀ ਗਾਰੰਟੀ ਆ।
ਉਵੇਂ ਠੰਡੀ ਆ।
ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ। ਮੁੱਲ ਬਾਈ ਇਹਦਾ ਜਾਇਜ਼ ਆ।
ਮੁੱਲ ਬਾਈ ਇਹਦਾ ਲੈਣ ਦੇਣ 65,000 ਰੁਪਈਆ।
ਹੋ ਜੂ ਮਾੜਾ ਮੋਟਾ ਮੁੱਲ?
ਹਾਂਜੀ, ਕੋਈ ਮਾਣ ਤਾਣ ਬਸ ਛੋੜ ਛੱਪਾ ਹੀ ਕਰਾਂਗੇ।
ਛੋੜ ਛੱਪਾ ਫਿਕਸ ਜਾਈਏ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਮੁੱਲ ਬਾਈ ਕਹਿੰਦਾ ਫਿਕਸ ਜਾਈ ਆ, 65,000 ਚੋਂ ਛੋੜ ਛੱਪਾ ਕਰ ਦੇਣਗੇ ਆਏ ਗਏ ਵੀਰ ਦਾ ਮਾਣ ਤਾਣ, ਪਰ ਬਾਹਲਾ ਓਹਲਾ ਨੀਗਾ। ਥਣਾਂ ਦੀ ਓਕੇ ਆ, ਸੋਹਣੀ ਫੇਸ ਕੁਆਲਿਟੀ ਚੈੱਕ ਕਰ ਲਓ, ਹਾਈਟ ਦੇ ਪੱਖ ਤੋਂ ਬਹੁਤ ਚੰਗੀ ਆ ਜੀ ਗਾਂ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਜੀ?
ਇਹ ਬਾਈ ਜੀ ਮਾਲਕਾਂ ਦੇ ਮੁਤਾਬਕ ਤਾਂ ਦੂਜਾ ਸੂਆ ਸੂੰਦੀ ਆ, ਤੇ ਕੋਈ ਮੰਨ ਲੈ ਤੀਜਾ ਸੂੰਦੀ ਆ, ਚਲੋ ਕਿ ਨਹੀਂ।
ਠੀਕ ਆ ਬਾਈ। ਉਹ ਆਪਦੀ ਚਲੋ ਸਮਝ ਨਾਲ, ਕਿਉਂਕਿ ਪੈਸੇ ਲਾਉਣੇ ਬਾਈ ਅਗਲੇ ਨੇ।
ਤੇ ਹਾਂਜੀ, ਪਹਿਲੇ ਸੂਏ ਦਾ ਦੁੱਧ ਉਹਨਾਂ ਨੇ ਤਾਂ ਦੱਸਿਆ ਵੀ 24 ਪਲੱਸ ਇਹ ਚੱਲਦੀ ਰਹੀ ਆ, ਤੇ ਹੁਣ ਇਹਦੇ 20 ਦਿਨ ਬਾਕੀ ਆ ਜੇ ਸੂਣ ਚ।
ਚੋਇਆ ਬਾਈ। ਡੇਟ ਮੁਤਾਬਕ।
ਹਾਂਜੀ।
ਥਣ ਪਾਸ ਕਰਾਉਂਦੀ ਹੈ ਜੀ?
ਤੇ ਹਾਂਜੀ, ਥਣਾਂ ਦੀ ਪਾਸ ਆ, ਓਕੇ ਆ, ਤੇ ਬਾਕੀ ਜਿਹੜਾ ਬੰਦਾ ਲਊਗਾ ਆਪਦੀ ਪਾਸ ਕਰਕੇ ਲਿਜਾਵੇ, ਤਸੱਲੀ ਕਰਕੇ, ਕਿ ਨਹੀਂ।
ਤਸੱਲੀ ਜ਼ਰੂਰ ਕਰਕੇ ਲੈ ਕੇ ਤੋਰ ਕੇ ਦਿਖਾ ਦੀ ਵੀਰ।
ਹਾਂਜੀ
ਕ੍ਰੋਸ ਚ ਪੈਂਦੀ ਆ, ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਤੁਸੀਂ ਜਿਹੜਾ ਮਰਜ਼ੀ ਸਮਝ ਲਓ, ਚਾਹੇ ਦੂਜਾ ਸਮਝ ਲਓ ਚਾਹੇ ਤੀਜਾ ਸਮਝ ਲਓ, ਲੈ ਚੱਲੀ ਬਾਈ। ਹਾਈਟ ਦੇ ਪੱਖ ਤੋਂ ਇਹ ਵੀ ਬਹੁਤ ਚੰਗੀ ਆ ਜੀ, ਬਾਕੀ ਹੈਵੀ ਬੋਡੀ weight ਦੀ ਆ। 24-25 ਕਿਲੋ ਬਾਈ ਪਹਿਲੇ ਸੂਏ?
ਹਾਂਜੀ, 24 ਪਲੱਸ ਉਹ ਕਹਿੰਦੇ ਚੋਂਦੇ ਰਹੇ ਆ ਅਸੀਂ।
ਠੀਕ ਆ ਜੀ, ਪਿਛਲੇ ਸੂਏ ਬਾਈ ਦੱਸਦਾ ਕਿ ਉਹਨਾਂ ਨੇ 24 ਪਲੱਸ ਚੋਇਆ ਵਾ, ਐਤਕੀ ਯਾਰ ਡੇਟ 20 ਦੀ ਕੱਚੀ ਆ ਜੀ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਆ। 20 ਦਿਨਾਂ ਤੱਕ ਤਾਂ ਪੂਰਾ ਮੋੜ ਲਿਆ ਬਾਈ, ਵੱਡਾ ਤੇ ਠੋਸ ਹਵਾਨਾ ਤਿਆਰ ਕਰ ਲੈਣਾ। ਥਣਾਂ ਦੀ ਓਕੇ ਆ, ਬਾਈ ਕਹਿੰਦਾ ਆਪਾਂ ਪੈਸੇ ਲਾਏ, ਆਪਾਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਲਾਉਣੇ ਆ ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀਂ ਚਵਾਈ ਵਾਲਾ ਥਣਾ। ਲੈ ਚੱਲੀ ਬਾਈ, ਕੋਈ ਨੀ। ਬਾਕੀ ਸਮੀ ਪਲੀ ਚੰਗੀ ਆ, ਕਿਸੇ ਸੇਵਾ ਵਾਲੇ ਘਰੋਂ ਆਈ ਆ, ਕੋਈ ਲਿੱਸੀ ਫਿੱਕੀ ਨੀ ਗੀ, ਵਜਨ ਵਜੂਦ ਵਾਲੀ ਗਾਂ ਏ। ਸੇਵਾ ਗੌਰ 20 ਦਿਨ ਚੰਗੀ ਹੋ ਜੇ ਤਾਂ ਇੰਨਾ ਦੁੱਧ ਕੋਈ ਬਾਹਲਾ ਵੀ ਨਹੀਂ।
ਉਵੇਂ ਠੰਡੀ ਆ ਵੀ।
ਮੇਨ ਗੱਲ ਸੀਲ ਸਾਊ ਦੀ ਪੂਰੀ ਆ, ਚਾਹੇ ਜਵਾਕ ਚੋਈ ਜਾਣ।
ਹੂੰ
ਝੋਲ ਹਵਾਨੇ 'ਚ ਹਜੇ ਚੈੱਕ ਕਰ ਲਓ ਜੀ, ਇੱਕ ਹਿਸਾਬ ਦਾ ਹਜੇ ਤਾਂ ਸਟਾਰਟ ਹੀ ਕੀਤਾ ਹਵਾਨਾ ਤਿਆਰ ਕਰਨਾ, 20 ਦਿਨਾਂ ਤੋਂ ਪਲੱਸ ਵੀ 2-4 ਦਿਨ ਲਿਜਾ ਸਕਦੀ ਆ, ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ।
ਹਾਂਜੀ, ਬਾਕੀ ਉੱਤੋਂ ਸੰਭੀ ਆ ਨਾ ਜੀ ਗਾਂ।
ਸਹੀ ਗੱਲ ਹੈ। ਬਾਕੀ ਬਾਈ ਫੈਟ ਵੀ ਇਹਦੀ ਚੰਗੀ ਆਊ, ਕ੍ਰੋਸ ਚ ਪੈਂਦੀ ਆ, ਮੱਝਾਂ 'ਚ ਗਿਣਿਆ ਜਾਣਾ।
ਤੇ ਹਾਂਜੀ ਤੇ ਹਾਂਜੀ, ਇਹਦਾ ਵੀ ਮੁੱਲ 65,000 ਆ ਜੀ, ਇਹ ਚੋਂ ਬਸ ਛੋੜ ਛੱਪੇ ਹੋਣਗੇ ਮਾਣ ਤਾਣ ਬਸ।
ਇਹਦਾ ਮੁੱਲ ਬਾਈ? ਠੀਕ ਆ, ਇਹਦਾ ਮੁੱਲ ਵੀ ਬਾਈ 65,000 ਰੁਪਈਆ ਹੀ ਕਰਦੇ ਆ।
ਹਾਂਜੀ,
ਬਾਈ ਕਹਿੰਦਾ ਇਹਦੇ 'ਚੋਂ ਛੋੜ ਛੱਪਾ ਹੀ ਹੋਊਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਜੀ।
ਇਹ ਵੀਡੀਓ ਪਹਿਲੀ ਬਣਾਈ ਕਰਕੇ ਬਸ ਰੇਟ ਉਹੀ ਕੀਤੇ ਆਪਾਂ ਬਸ ਲੈਣ ਦੇਣ ਵਾਲੇ।
ਠੀਕ, ਫਿਕਸ ਹੀ ਆ ਜੀ ਇਹ, ਸਪੈਸ਼ਲੀ ਬੇਨਤੀ ਆ।
ਹਾਂਜੀ, ਕਹਿਣ ਨੂੰ ਤਾਂ ਹੁਣ ਜੇ ਮੰਨ ਲਓ ਗਾਂ ਤਿਆਰ ਹੋ ਗਈ, ਇਹ ਜਿਹੜੇ ਬੰਦੇ ਕਾਰੀਗਰ ਹੋਣ ਉਹਨਾਂ ਨੂੰ ਪਤਾ ਵੀ ਗਾਂ ਕਿੰਨੇ ਰੁਪਈਆਂ ਦੀ ਆ।
ਸਹੀ ਗੱਲ ਆ ਜੀ।
ਤੇ ਬਸ ਇੱਕ 20 ਦਿਨਾਂ ਦੀ ਕੱਚੀ ਆ ਤੇ ਇੱਕ ਪਹਿਲੀ ਵੀਡੀਓ ਬਣਾਈ ਕਰਕੇ ਆਪਾਂ ਇਹ ਪਹਿਲੀ ਵੀਡੀਓ ਦਾ ਬਸ ਆਫਰ ਹੀ ਹੈ।
ਠੀਕ ਆ ਬਾਈ, ਠੀਕ ਆ ਬਾਈ, ਸਹੀ ਗੱਲ ਆ ਜੀ। ਬਾਈ ਕਹਿੰਦਾ ਸਪੈਸ਼ਲੀ ਬੇਨਤੀ ਆ ਬਈ ਰੇਟ ਫਿਕਸ ਜਿਹੀ ਆ, ਕੱਲਾ ਛੋੜ ਛੱਪਾ ਹੀ ਹੋਊਗਾ, ਉਸ ਹਿਸਾਬ ਨਾਲ ਬਾਈ ਨੂੰ ਕਾਲ ਕਰ ਲਿਓ ਕਿ ਬਾਹਲਾ ਓਹਲੇ ਵਾਲੀ ਗੱਲ ਹੈ ਨਹੀਂ ਗੀ।
ਹਾਂਜੀ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।